ਜੀ ਦੋਸਤੋ, ਮੇਰਾ ਨਾਮ ਗਗਨਦੀਪ ਸਿੰਘ ਹੈ, ਪਿੰਡ ਲਹਿਰਾ ਬੇਗਾ। ਮੈਂ ਐਲੀਮੈਂਟ ਨਾਲ ਜੁੜ ਕੇ ਕੁਝ ਕੁ ਸਮੇਂ ਤੋਂ ਕੰਮ ਕਰ ਰਿਹਾ। ਸਾਡੇ ਕੋਲ ਸਿਹਤ ਨੂੰ ਫਿੱਟ ਰੱਖਣ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੁੰਦੇ ਆ, ਜਿਨ੍ਹਾਂ ਦੇ ਵਿੱਚ ਇੱਕ ਪ੍ਰੋਡਕਟ ਇਦਾਂ ਦਾ, ਉਹਦਾ ਨਾਮ ਹੈਗਾ ਵੈਲ ਹਾਰਟ। ਤਾਂ ਇਹ ਵੈਲ ਹਾਰਟ ਪ੍ਰੋਡਕਟ ਹੈ ਜਿਹੜਾ ਆਪਾਂ, ਮੇਰੇ ਨਾਲ ਮੈਡਮ ਆਰਐਮਪੀ ਡਾਕਟਰ ਬੈਠੇ ਆ, ਤਾਂ ਉਹਨਾਂ ਦੇ ਕਹਿਣ ਤੇ ਆਪਾਂ ਇਹਨਾਂ ਨੂੰ ਵੈਲ ਹਾਰਟ ਜਿਹੜਾ ਪ੍ਰੋਡਕਟ ਆ ਉਹ ਰੈਕਮੈਂਡ ਕੀਤਾ ਸੀ। ਤਾਂ ਆਪਾਂ ਇਹਨਾਂ ਤੋਂ ਮੂੰਹੋਂ ਪੁੱਛਦੇ ਹਾਂ ਵੀ ਇਹਨਾਂ ਨੂੰ ਕੀ ਰਿਜ਼ਲਟ ਮਿਲਿਆ ਉਹਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ।
ਠੀਕ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਫੂਲੇ ਦੇ ਜੀ।
ਠੀਕ ਹੈ, ਤਾਂ ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੇਰੀ ਧੜਕਣਾ ਵੱਧਦੀ ਸੀਗੀ, ਬਲੱਡ ਬਹੁਤ ਜ਼ਿਆਦਾ ਵੱਧਦਾ ਸੀ।
ਅੱਛਾ ਜੀ, ਉੱਚੀ ਬੋਲੋ ਥੋੜ੍ਹਾ।
ਬਲੱਡ ਵੱਧਦਾ ਸੀ ਤੇ ਧੜਕਣ ਵੱਧ ਜਾਂਦੀ ਸੀਗੀ, ਬਹੁਤ ਤਕਲੀਫ, ਦਿਲ ਦੀ ਧੜਕਣ ਵਧਣ ਨਾਲ ਸਾਹ ਚੜ੍ਹਨ ਲੱਗ ਜਾਂਦਾ ਸੀ। ਮੈਨੂੰ ਬਹੁਤ ਫਰਕ ਆ ਵੈਲ ਹਾਰਟ ਨਾਲ।
ਅੱਛਾ ਜੀ, ਤਾਂ ਮਤਲਬ ਵੀ ਹੁਣ ਵੈਲ ਹਾਰਟ ਪ੍ਰੋਡਕਟ ਹੈ ਜਿਹੜਾ ਆਪਣਾ ਯੂਜ਼ ਕਰਕੇ ਤੇ ਹੁਣ ਤੁਹਾਨੂੰ ਕੀ ਮਤਲਬ ਵੀ ਕੀ ਮਹਿਸੂਸ ਹੋ ਰਿਹਾ?
ਅੱਗੇ ਨਾਲੋਂ ਬਹੁਤ ਬੈਟਰ, ਵਧੀਆ ਲੱਗ ਰਿਹਾ ਗਾ ਵੀ ਆਪਦੇ ਹਾਂ ਸਰੀਰ ਹਾਂ।
ਅੱਛਾ, ਮਤਲਬ ਵਧੀਆ ਲੱਗ ਰਿਹਾ ਆਪਣੇ ਆਪ ਨੂੰ। ਜਿਹੜਾ ਤੁਸੀਂ ਕਹਿ ਰਹੇ ਸੀ ਮੈਂ ਪੌੜੀਆਂ ਚੜ੍ਹਦੀ ਸੀ, ਮੇਰਾ ਦਮ ਚੜ੍ਹਦਾ ਹੁੰਦਾ ਸੀਗਾ, ਹੁਣ ਉਹ
ਬਹੁਤ ਠੀਕ ਹੋ ਗਿਆ, ਘੱਟ ਚੜ੍ਹਦਾ ਗਾ। ਅੱਗੇ ਤਾਂ ਵੀ ਚੜ੍ਹਿਆ ਨਹੀਂ ਜਾ ਰਿਹਾ ਸੀ ਪੌੜੀਆਂ 'ਤੇ, ਬਹੁਤ ਔਖਾ ਹੁੰਦਾ ਸੀ, ਹੁਣ ਬਹੁਤ ਠੀਕ ਆ ਅੱਗੇ ਨਾਲੋਂ ਬੈਟਰ।
ਅੱਛਾ ਜੀ। ਅੱਛਾ ਜੀ, ਇਹ ਜਿਹੜਾ ਹੁਣ ਆਪਾਂ ਪ੍ਰੋਡਕਟ ਤੁਸੀਂ ਵਰਤਿਆ, ਇਹ ਆਪਣੇ ਅਹ, ਦੋਸਤਾਂ, ਮਿੱਤਰਾਂ, ਸਹੇਲੀਆਂ ਨੂੰ ਦੱਸਣਾ ਚਾਹੋਗੇ?
ਹਾਂਜੀ ਸਰ।
ਠੀਕ ਹੈ ਜੀ, ਧੰਨਵਾਦ।